ਪਿਛਲੇ ਦਸ ਸਾਲਾਂ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਜਿਵੇਂ ਕਿ ਇੱਥੇ ਕੋਈ ਇੱਥੇ ਸੁਧਾਰ ਨਹੀਂ ਹੈਗਾ, ਜਾਂ ਪਿੱਛੇ ਤੁਸੀਂ ਬਾਥਰੂਮ ਵਗੈਰਾ ਦੇਖੋ ਜਾਂ ਉੱਧਰ ਆਪਣਾ ਉੱਧਰ ਦੇਖ ਲਓ, ਉਹ ਵੀ ਬਹੁਤ ਜ਼ਿਆਦਾ ਖਰਾਬ ਹੈ।
ਮੀਂਹ ਪੈਂਦਾ, ਬਹੁਤ ਗਿੱਲਾ ਹੋ ਜਾਂਦਾ, ਪਾਣੀ ਖਲੋ ਜਾਂਦਾ। ਆਪ ਘਾਹ ਵੱਢੀ ਦਾ ਸਾਈਡਾਂ ਤੋਂ, ਤੁਸੀਂ ਦੇਖ ਹੀ ਰਹੇ ਹੋ, ਮਿੱਟੀ ਆ ਉਹ ਵੀ ਪੂਰੀ ਨਹੀਂ ਪਈ।
ਇੱਕ ਦੋ ਵਾਰ ਸਲਿੱਪ ਵੀ ਹੋਇਆ ਆ ਪੈਰ, ਤੇ ਅਸੀਂ ਤੇ ਇਹੋ ਮੰਗ ਕਰਦੇ ਹਾਂ ਵੀ ਇੱਥੇ ਸਿੰਥੈਟਿਕ ਟਰੈਲ ਬਣਾਇਆ ਜਾਏ।
ਗਰਾਊਂਡ ਦੀ ਇੰਨੀ ਕੁ ਮੰਦੀ ਹਾਲਤ ਹੈ, ਤੁਹਾਨੂੰ ਦੱਸ ਨਹੀਂ ਸਕਦੇ।
ਅੱਜ ਅਸੀਂ ਤੁਹਾਨੂੰ Amritsar ਦੇ ਇਕਲੌਤੇ Sports Stadium ਦੇ ਹਾਲਾਤ ਦਿਖਾਉਣ ਜਾ ਰਹੇ ਹਾਂ ਕਿ ਇਸ ਜਗ੍ਹਾ ਦੇ ਹਾਲਾਤ ਕੀ ਨੇ। ਸਰਕਾਰ ਵੱਲੋਂ ਚਾਹੇ ਕਿਹਾ ਜਾ ਰਿਹਾ ਹੈ ਕਿ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਲੇਕਿਨ ਜ਼ਮੀਨੀ ਪੱਧਰ ਦੇ ਉੱਤੇ ਹਾਲਾਤ ਕੀ ਨੇ ਕਿ ਸਿੰਥੈਟਿਕ ਟਰੈਕ ਨਹੀਂ ਹੈ ਔਰ ਆਏ ਦਿਨ ਜਿਹੜੇ ਇੱਥੇ ਬੱਚੇ ਪ੍ਰੈਕਟਿਸ ਕਰਨ ਵਾਸਤੇ ਆਉਂਦੇ ਨੇ, ਉਹ ਕਿਸੇ ਨਾ ਕਿਸੇ ਤਰੀਕੇ ਦੀ ਸੱਟ ਉਹਨਾਂ ਨੂੰ ਲੱਗਦੀ ਹੈ ਤਾਂ ਪ੍ਰੈਕਟਿਸ ਤੋਂ ਵੀ ਵਾਂਝੇ ਰਹਿ ਜਾਂਦੇ ਨੇ। ਤੇ ਤੁਸੀਂ ਵੇਖੋ ਕਿ ਇਹ Sports Stadium ਜਿੱਥੇ ਕਿ ਵੱਡੀ ਵੱਡੀ ਘਾਹ ਹੈ ਔਰ ਬਹੁਤ ਬੁਰੇ ਹਾਲਾਤਾਂ 'ਚ ਹੈ, ਔਰ ਇਹ ਸਾਰੇ ਅ, ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਖਿਡਾਰੀ ਹੈ ਜਿਹੜੇ ਕਿ ਇਸ ਵੇਲੇ ਇੱਥੇ ਮੌਜੂਦ ਨੇ ਔਰ ਖੁਦ ਹੀ ਦੱਸਣਗੇ ਕਿ ਆਖਿਰਕਾਰ ਪ੍ਰੋਬਲਮ ਕੀ ਆਂਦੀ ਹੈ, ਕਿਉਂਕਿ ਸਿੰਥੈਟਿਕ ਟਰੈਕ ਨਾ ਹੋਣ ਕਰਕੇ ਸਭ ਤੋਂ ਜ਼ਿਆਦਾ ਮੁਸੀਬਤਾਂ ਬਣਦੀਆਂ ਨੇ। ਤਾਂ ਕੁਝ ਖਿਡਾਰੀ ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਕੀ ਦਿੱਕਤਾਂ ਆਉਂਦੀਆਂ ਇੱਥੇ?
ਅ, ਪਹਿਲਾਂ ਸ- ਸ- ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ।
ਅ, ਦਿੱਕਤ ਸਰ ਇੱਥੇ ਪਿਛਲੇ ਦਸ ਸਾਲਾਂ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਜਿਵੇਂ ਕਿ ਇੱਥੇ ਕੋਈ ਇੱਥੇ ਸੁਧਾਰ ਨਹੀਂ ਹੈਗਾ, ਜਾਂ ਪਿੱਛੇ ਤੁਸੀਂ ਬਾਥਰੂਮ ਵਗੈਰਾ ਦੇਖੋ ਜਾਂ ਉੱਧਰ ਆਪਣਾ ਉੱਧਰ ਦੇਖ ਲਓ, ਉਹ ਵੀ ਬਹੁਤ ਜ਼ਿਆਦਾ ਖਰਾਬ ਹੈ। ਘਾਹ ਦੀ ਕੋਈ ਮਤਲਬ ਅਸੀਂ ਆ ਜੋ ਹੈਲਪ ਕਰ ਲਈਏ, ਜਾਂ ਆਪਣੇ ਇੱਥੇ ਇੱਕ ਫੁੱਟਬਾਲ ਟੀਮ ਆਉਂਦੀ ਆ, ਉਹ ਪੈਸੇ ਵਗੈਰਾ ਅ, ਮਤਲਬ ਆਪਣੇ ਕੰਟਰੀਬਿਊਸ਼ਨ ਕਰਕੇ ਉਹ ਕਰ ਦਿੰਦੇ ਆ। ਬਾਕੀ ਸਰਕਾਰ ਵੱਲੋਂ ਇੱਥੇ ਕੋਈ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਹੁੰਦੀ।
ਸਿੰਥੈਟਿਕ ਟਰੈਕ ਦੀ ਕੀ ਹੈ?
ਸਿੰਥੈਟਿਕ ਟਰੈਕ ਤੇ ਸਰ ਇੱਥੇ ਬਸ ਕਹਿੰਦੇ ਆ ਵੀ ਆਉਣਾ ਆਉਣਾ ਆ, ਹੁਣ ਪਤਾ ਨਹੀਂ ਪੈਸੇ ਆਉਂਦੇ ਆ ਕਿੱਧਰ ਜਾਂਦੇ ਆ, ਕੋਈ ਦੱਸਦੇ ਪੁੱਛਦੇ ਨਹੀਂ ਆ।
ਹੂੰ
ਤੇ ਆਪਣਾ ਤੁਸੀਂ ਤਰਨ ਤਾਰਨ ਦੇਖੋ ਜਾ ਕੇ, ਤਰਨ ਤਾਰਨ ਕਿੱਡਾ ਵਧੀਆ ਟਰੈਕ ਬਣਿਆ ਵਾ, ਇੱਥੇ ਵਾਸਤੇ ਕੋਈ ਸੁਵਿਧਾ ਹੈ ਨਹੀਂ ਹੈ, ਕਿਸੇ ਕਿਸੇ ਤਰ੍ਹਾਂ ਦੀ ਨਹੀਂ ਹੈਗੀ ਸੁਵਿਧਾ।
ਤੇ ਫਿਰ ਕਿਵੇਂ ਦੌੜਦੇ ਹੋ ਭਾਜੀ? ਕਿਉਂਕਿ ਟਰੈਕ ਦੇਖ ਰਹੇ ਹਾਂ, ਟਰੈਕ ਦੇ ਵੀ ਹਾਲਾਤ ਕਾਫੀ ਖਰਾਬ ਨੇ।
ਸਰ ਗਿੱਲਾ ਆ, ਹੁਣ ਗਿੱਲੇ 'ਚ ਵੀ ਦੌੜਦੇ ਆ, ਸਲਿੱਪ ਵੀ ਹੋ ਜਾਂਦੇ ਕਈ ਯਾਰ ਬੱਚੇ।
ਹੂੰ
ਤੁਹਾਡੇ ਸਾਹਮਣੇ ਮੀਂਹ ਪੈਂਦਾ, ਬਹੁਤ ਗਿੱਲਾ ਹੋ ਜਾਂਦਾ, ਪਾਣੀ ਖਲੋ ਜਾਂਦਾ। ਆਪ ਘਾਹ ਵੱਢੀ ਦਾ ਸਾਈਡਾਂ ਤੋਂ, ਤੁਸੀਂ ਦੇਖ ਹੀ ਰਹੇ ਹੋ, ਮਿੱਟੀ ਆ ਉਹ ਵੀ ਪੂਰੀ ਨਹੀਂ ਪਈ, ਰੋੜੇ ਆ ਟਰੈਕ ਦੇ ਵਿੱਚ।
ਤੇ ਟਰੈਕ 'ਚ ਰੋੜੇ ਕਿਵੇਂ ਆ ਗਏ?
ਮਾਰੇ ਪਹਿਲਾਂ ਦੇ ਪਏ ਆ ਥੱਲੇ, ਮਿੱਟੀ ਹੁਣ ਸਾਰੀ ਜਿਹੜੀ ਖੁਰ ਕੇ ਆ ਉਹ ਵਿੱਚ ਚਲੇ ਗਈ ਹੋਈ ਆ ਹੋਦੀਆਂ 'ਚ।
ਜੀ।
ਇਸ ਕਰਕੇ ਬੱਚੇ ਦੌੜਦੇ ਆ ਤੇ ਕੋਈ ਨਾ ਕੋਈ ਸੱਟ ਪੇਟ ਲੱਗਦੀ ਹੈ, ਡਿੱਗ ਜਾਂਦੇ ਆ ਠੇਡਾ ਲੱਗ ਕੇ। ਬਾਕੀ ਦੇਖ ਲਓ ਤੁਸੀਂ, ਜਦ ਵੀ ਕੋਈ ਫੰਕਸ਼ਨ ਹੁੰਦਾ ਇੱਥੇ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਦਾ, ਉਦੋਂ ਗਰਾਊਂਡ ਬੰਦ ਕੀਤੀ ਜਾਂਦੀ ਆ। ਪਲੱਸ ਇੱਥੇ ਗੱਡੀਆਂ ਘੁਮਾਈਆਂ ਜਾਂਦੀਆਂ ਟਰੈਕ ਤੇ, ਜੋ ਕਿ ਮਿੱਟੀ ਵੇਖਦੇ ਹੀ ਹੋ ਕਿੰਨੀ ਮਿੱਟੀ ਖਰਾਬ ਕਰਦੇ ਆ, ਮੁੜ ਕੇ ਖੱਡੇ ਸਾਰੇ ਪਾ ਦਿੰਦੇ ਆ।
ਖੱਡੇ ਵਗੈਰਾ ਬਣ ਜਾਂਦੇ ਆ, ਭੱਜਣ 'ਚ ਪ੍ਰੋਬਲਮ।
ਹਾਂਜੀ ਭਾਜੀ, ਫਿਰ ਕੀ ਦਿੱਕਤ ਆਉਂਦੀ, ਦੱਸੋਗੇ ਥੋੜਾ ਜਿਹਾ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਸਰ, ਦਿੱਕਤ ਇੱਦਾਂ ਆਉਂਦੀ, ਮੈਨੂੰ ਐਕਚੁਅਲੀ ਫੋਰ ਮੰਥ ਹੋ ਗਏ ਨੇ ਇੱਥੇ ਪ੍ਰੈਸ ਕਰਦੇ ਨੂੰ। ਐਕਚੁਅਲੀ ਦਿੱਕਤ ਇੱਥੇ ਮੈਨੂੰ ਉਸ ਵਕਤ ਆਉਂਦੀ ਜਦੋਂ ਇੱਥੇ ਬਾਰਿਸ਼ ਵਗੈਰਾ ਹੁੰਦੀ ਆ। ਜਦੋਂ ਬਾਰਿਸ਼ ਦਾ ਮੌਸਮ ਹੁੰਦਾ ਆ ਤਾਂ ਉਦੋਂ ਸਾਨੂੰ ਇੱਥੇ ਪ੍ਰੋਬਲਮ ਆਉਂਦੀ ਰਨਿੰਗ ਕਰਨ ਦੇ। ਐਕਚੁਅਲੀ ਕੀ ਹੁੰਦਾ ਵੀ ਬਾਕੀ ਗਰਾਊਂਡ 'ਤੇ ਸਾਰੀ ਠੀਕ ਰਹਿੰਦੀ ਨੇ ਅਤੇ ਥੋੜ੍ਹਾ ਜਿਹਾ ਟਰੈਕ ਹੈ ਜੋ ਉਹ ਗਿੱਲਾ ਰਹਿ ਜਾਂਦਾ ਹੈ ਅਤੇ ਉੱਥੇ ਫਿਰ ਸਾਡਾ ਪੈਰ ਜਿਹੜਾ ਉਹ ਸਲਿੱਪ ਕਰਨ ਦਾ ਬਹੁਤ ਹੀ ਖਤਰਾ ਹੁੰਦਾ ਆ ਅਤੇ ਇੱਕ ਦੋ ਵਾਰ ਸਲਿੱਪ ਵੀ ਹੋਇਆ ਆ ਪੈਰ। ਅਤੇ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਇੱਥੇ ਸਿੰਥੈਟਿਕ ਟਰੈਲ ਬਣਾਇਆ ਜਾਏ ਜੋ ਕਿ ਸ- ਤਰਨਤਾਰਨ ਗਰਾਊਂਡ 'ਚ ਹੈਗਾ ਜੇ, ਤਰਨਤਾਰਨ ਵਿਖੇ।
ਸਿੰਥੈਟਿਕ ਟਰੈਕ ਕਿੱਥੇ ਹੈਗਾ? ਤੇ ਫਿਰ ਤਰਨ ਤਾਰਨ ਜਾਂਦੇ ਹੋ?
ਨਹੀਂ ਨਹੀਂ, ਤਰਨਤਾਰਨ ਜਾਂਦੇ ਨਹੀਂ ਆ। ਉੱਦਾਂ ਉੱਥੋਂ ਦੇ ਜਿਹੜੇ ਮੁੰਡੇ ਨੇ ਉਹ ਦੱਸਦੇ ਨੇ ਸਾਨੂੰ ਵੀ।
ਭਾਜੀ, ਫਿਰ ਤੁਸੀਂ ਦੱਸੋ, ਤੁਸੀਂ ਇੱਕ ਪੁਰਾਣੇ ਐਥਲੀਟ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਸਮਿਤ ਜੀ, ਸਤਿ ਸ਼੍ਰੀ ਅਕਾਲ।
ਜੀ, ਆਜੋ।
ਗੱਲ ਇਸ ਤਰ੍ਹਾਂ ਕਿ ਇਹ ਜੋ ਬੱਚੇ ਦੱਸ ਰਹੇ ਨੇ, ਹੰਡਰਡ ਐਂਡ ਵਨ ਪਰਸੈਂਟ ਸਹੀ ਦੱਸ ਰਹੇ ਨੇ, ਕਿਉਂਕਿ ਸਾਨੂੰ ਵੀ ਇੱਥੇ ਵਰਕ ਲਾਉਂਦਿਆਂ ਕਾਫੀ ਟਾਈਮ ਹੋ ਗਿਆ ਹੈ।
ਜੀ,
ਗਰਾਊਂਡ ਦੀ ਇੰਨੀ ਕੁ ਮੰਦੀ ਹਾਲਤ ਹੈ, ਤੁਹਾਨੂੰ ਦੱਸ ਨਹੀਂ ਸਕਦੇ। ਬੱਚੇ ਵਿਚਾਰੇ ਜਦੋਂ ਰਨਿੰਗ ਕਰਦੇ ਨੇ, ਬਾਰਿਸ਼ ਇੱਕ ਅੱਧੀ ਵਾਰੀ ਕਿਸੇ ਵੇਲੇ ਹੋ ਜਾਂਦੀ ਹੈ, ਐਡੇ ਐਡੇ ਲੰਬੇ ਖੱਡੇ ਪੈ ਜਾਂਦੇ ਨੇ ਔਰ ਐਡੇ ਐਡੇ ਲੰਬੇ ਰੋੜੇ ਵਿੱਚੋਂ ਨਿਕਲ ਆਉਂਦੇ ਆ ਬਾਰਿਸ਼ ਹੋਣ ਦੇ ਨਾਲ।
ਆਜੋ, ਤੁਹਾਨੂੰ ਰੋੜੇ ਵੀ ਦਿਖਾਉਂਦੇ ਹਾਂ। ਤੁਸੀਂ ਦੇਖੋ ਕਿ ਇਸ ਵੇਲੇ ਅਸੀਂ ਗਰਾਊਂਡ 'ਚ ਮੌਜੂਦ ਹਾਂ, ਤਾਂ ਇਹ ਟਰੈਕ ਟਰੈਕ ਜਿਸ ਵੇਲੇ ਜਿਸ ਵੇਲੇ ਇਸ ਟਰੈਕ ਤੇ ਬੱਚੇ ਦੌੜਦੇ ਨੇ, ਤਾਂ ਬਿਲਕੁਲ ਆ ਦਿਖਾਉਂਦੇ ਹਾਂ ਤੁਹਾਨੂੰ, ਅਸੀਂ ਲਾਈਵ ਦਿਖਾਉਂਦੇ ਹਾਂ ਕਿ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖੋ ਕਿ ਕਿਸ ਤਰੀਕੇ ਦੀ ਦਿੱਕਤ ਆਉਂਦੀ ਹੈ। ਤੁਸੀਂ ਦੇਖੋ ਕਿ ਇੱਕ ਪਾਸੇ ਮਿੱਟੀ ਦਾ ਟਰੈਕ ਹੈ ਔਰ ਜਦੋਂ ਮਿੱਟੀ ਦੇ ਮਿੱਟੀ ਦੇ ਜਦੋਂ ਮਿੱਟੀ ਤੇ ਜਦੋਂ ਦੌੜਦੇ ਨੇ ਮਿੱਟੀ ਤੇ ਦੌੜਦੇ ਨੇ ਤੇ ਅਚਾਨਕ ਅੱਗੇ ਇਸ ਤਰ੍ਹਾਂ ਦੇ ਖੱਡੇ ਆ ਜਾਂਦੇ ਆ। ਤੁਸੀਂ ਦੇਖੋ ਕਿ ਇਹ ਜਦੋਂ ਬੱਚੇ ਦਾ ਪੈਰ ਕਿਸੇ ਵੀ ਐਥਲੀਟ ਦਾ ਇੱਥੇ ਪੈਂਦਾ ਤੇ ਦਿੱਕਤ ਇਹਦੇ ਨਾਲ ਕੀ ਹੋ ਜਾਂਦਾ ਭਾਜੀ?
ਭਾਈ, ਇੰਜਰੀ ਹੋ ਜਾਂਦੀ ਹੈ। ਬੱਚੇ ਹੁਣੀ ਵੀ ਇੱਕ ਦੋ ਬੱਚ- ਲੜਕੀਆਂ ਸਾਡੇ ਨਾਲ ਨੇ, ਉਹਨਾਂ ਨੂੰ ਇੰਜਰੀ ਹੋਈ ਹੋਈ ਹੈ, ਲੰਗਾ ਕੇ ਵਿਚਾਰੇ ਚੱਲਦੀਆਂ। ਉਹਨਾਂ ਨੂੰ ਅਸੀਂ ਕਹਿੰਦੇ ਚਲੋ ਆਓ ਤੁਹਾਨੂੰ ਪ੍ਰੈਕਟਿਸ ਕਰਕੇ, ਕਹਿੰਦੇ ਨਹੀਂ, ਸਾਡੇ ਤੋਂ ਇੱਕ ਜਾਂ ਦੋ ਚੱਕਰਾਂ ਤੋਂ ਬਾਅਦ ਚੱਕਰ ਨਹੀਂ ਲੱਗਣਾ ਕਿਉਂਕਿ ਸਾਡੇ ਪੈਰ ਦੀ ਇੰਜਰੀ ਹੋਈ ਹੋਈ ਹੈ। ਔਰ ਜਿਹੜੀਆਂ ਵੀ ਸਰਕਾਰਾਂ ਇੱਥੇ ਆਉਂਦੀਆਂ ਨੇ, ਉਹ ਇਹੀ ਕਹਿੰਦੀਆਂ ਨੇ ਜੀ ਅਸੀਂ ਇਹਦੀ ਸਿੰਥੈਟਿਕ ਗਰਾਊਂਡ ਬਣਾਵਾਂਗੇ।
ਹੂੰ ਹੂੰ
ਸਿੰਥੈਟਿਕ ਗਰਾਊਂਡ ਕਾਫੀ ਟਾਈਮ ਤੋਂ ਸੁਣਦੇ ਆ ਰਹੇ ਹਾਂ, ਨਹੀਂ ਬਣ ਰਹੀ। ਔਰ ਇੱਥੋਂ ਦੇ ਬੱਚੇ ਜਿਹੜੇ ਨੇ ਸਪੈਸ਼ਲ ਤਰਨ ਤਾਰਨ ਗਰਾਊਂਡ ਦੇ ਵਿੱਚ ਤਰਨ ਤਾਰਨ ਜਾਂਦੇ ਨੇ।
ਹਾਂਜੀ
ਔਰ ਵਿਚਾ- ਬੱਚੇ ਇੰਨੇ ਮਤਲਬ ਹਾਈ ਪਾਵਰ ਪਿੱਛੋਂ ਇੰਨੇ ਫਾਈਨੈਂਸ਼ੀਅਲ ਇੰਨੇ ਹਾਈ ਵੀ ਨਹੀਂ ਹੈਗੇ ਕਿ ਜਿਹੜੇ ਬੱਚੇ ਰੋਜ਼ ਸ- ਤਰਨ ਤਾਰਨ ਸਿੰਥੈਟਿਕ ਗਰਾਊਂਡ ਤੇ ਜਾ ਸਕਣ, ਕਿਉਂਕਿ ਸੌ ਰੁਪਏ ਦਾ ਤੇਲ ਬੱਚਿਆਂ ਦਾ ਲੱਗ ਜਾਂਦਾ ਹੈ ਤੇ ਡੇਲੀ ਬੱਚਿਆਂ ਦਾ ਜਾਣਾ ਬੜਾ ਔਖਾ ਹੈ ਸਿੰਥੈਟਿਕ ਗਰਾਊਂਡ ਤੇ ਜਾਣਾ।
ਹੂੰ
ਔਰ ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਇਸ ਗਰਾਊਂਡ ਦਾ ਖਿਆਲ ਕੀਤਾ ਜਾਵੇ। ਸ਼ਹਿਰ ਦੀ ਮੇਨ ਗਰਾਊਂਡ ਇਹੀ ਇੱਕ ਗੁਰੂ ਨਾਨਕ ਸਟੇਡੀਅਮ, ਅਗਰ ਇਹਨੂੰ ਹੀ ਅਸੀਂ ਠੀਕ ਨਹੀਂ ਰੱਖ ਸਕਾਂਗੇ ਤੇ ਬੱਚੇ ਕਿਹੜੀ ਜਗ੍ਹਾ ਤੇ ਜਾਣਗੇ ਰਨਿੰਗ ਕਰਨ? ਬੱਚੇ ਇੱਥੋਂ ਕਿਵੇਂ ਨਿਕਲਣਗੇ?
ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਇਹੀ ਕਹਿਣਾ ਚਾਹਵਾਂਗੇ ਵੀ ਜਦੋਂ ਵੀ ਮੰਨ ਲਓ ਕੋਈ ਇਹ ਆਪਣਾ ਈਵੈਂਟ ਕਰਾਉਂਦੇ, ਪ੍ਰਾਈਵੇਟ ਵਗੈਰਾ ਈਵੈਂਟ ਕਰਾਉਂਦੇ ਆ, ਚਲੋ ਇਹਨਾਂ ਦਾ ਅਧਿਕਾਰ ਹੈਗੇ, ਕਰਾ ਸਕਦੇ ਆ, ਪਰ ਸਰ ਆਪਣਾ ਇਹ ਜਦੋਂ ਕੰਮ ਕਰ ਲੈਂਦੇ ਆ ਅਤੇ ਇੱਦਾਂ ਹੀ ਕੂੜਾ ਕਰਕਟ ਇੱਦਾਂ ਪਿਆ ਰਹਿੰਦਾ ਵਾ, ਜਿਹਦੇ ਜਿਹਦੇ ਕਾਰਨ ਅਸੀਂ ਜਦੋਂ ਵਰਕ ਤੋਂ ਬਾਅਦ ਸਟ੍ਰੈਚਿੰਗ ਕਰਨੀ ਹੁੰਦੀ ਆ ਸਰ, ਉੱਥੇ ਮੱਖ ਮੱਖ ਮੱਛੀਆਂ ਮੱਖ ਮੱਖੀਆਂ ਹੁੰਦੀਆਂ ਵਾ, ਜਿਹਦੇ ਨਾਲ ਸਾਨੂੰ ਬਹੁਤ ਦਿੱਕਤ ਆਉਂਦੀ ਆ। ਕਈਆਂ ਨੂੰ ਮੱਛਰ ਦੇਖੋ ਕਿੰਨਾ, ਡੇਂਗੂ ਹੋਣ ਦਾ ਵੀ ਡਰ ਹੈਗਾ ਵਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਕਲੌਤੇ Sports Stadium ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਆ ਕਿ ਜਿੱਥੇ ਕਿ ਵੇਖਿਆ ਗਿਆ। ਤੁਸੀਂ ਦੇਖੋ, ਇੱਕ ਚੀਜ਼ ਹੈ, ਇਸ ਵੇਲੇ ਅਸੀਂ ਟਰੈਕ ਤੇ ਮੌਜੂਦ ਆ, ਤਾਂ ਇਸ ਜਗ੍ਹਾ ਤੇ ਇੱਟ ਤੁਸੀਂ ਦੇਖੋ ਕਿ ਕਿੰਨੀ ਜ਼ਿਆਦਾ, ਦੋ ਦੋ ਇੱਕ ਇੱਕ ਇੰਚ ਦੀ ਇੱਟ ਹੈ। ਤਾਂ ਜਦੋਂ ਵੀ ਜਦੋਂ ਵੀ ਕੋਈ ਬੰਦਾ ਇੱਥੇ ਆਏਗਾ, ਅਗਰ ਦੌੜਦਾ, ਅਗਰ ਉਹਦਾ ਪੈਰ ਫਸ ਜਾਏਗਾ, ਤਾਂ ਤੁਸੀਂ ਦੇਖੋ ਪਿੱਛੇ ਇੱਕ ਵੱਡਾ ਟਰੈਕ ਹੈ ਔਰ ਇਸ ਟਰੈਕ ਦੇ ਹਾਲਾਤ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਨੇ। ਤੇ ਇਸ ਟਰੈਕ ਤੇ ਦੌੜਨਾ ਇੱਕ ਮੁਸ਼ਕਿਲ ਹੀ ਨਹੀਂ ਬਲਕਿ ਨਾਮੁਮਕਿਨ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਸਲਿੱਪਰੀ ਹੈ ਔਰ ਕਿਸੇ ਤਰ੍ਹਾਂ ਦਾ ਕੋਈ ਅਰੇਂਜਮੈਂਟ ਨਹੀਂ ਹੈ। ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਹੈ ਕਿ ਬਹੁਤ ਵੱਡਾ ਇਨਫਰਾਸਟ੍ਰਕਚਰ ਦਿੱਤਾ ਜਾ ਰਿਹਾ, ਲੇਕਿਨ ਕੋਈ ਵੀ ਸੁਵਿਧਾ ਮਿਲਦੀ ਨਜ਼ਰ ਨਹੀਂ ਆ ਰਹੀ। ਆਓ ਜਾਣਦੇ ਕੀ ਕਹਿਣਾ ਅਧਿਕਾਰੀਆਂ ਦਾ।
ਇੱਟਾਂ ਰੋੜੇ ਨਹੀਂ ਆ ਰਹੀ ਬਾਹਰ ਜੀ। ਕਦੇ ਵਿੱਚ ਜਦੋਂ ਬਾਰਿਸ਼ਾਂ ਹੋ ਜਾਂਦੀਆਂ ਨੇ, ਕਿਤੇ ਫੰਕਸ਼ਨ ਦੇ ਟਾਈਮ, ਛੱਬੀ ਜਨਵਰੀ ਜਾਂ ਪੰਦਰਾਂ ਅਗਸਤ 'ਤੇ, ਉਸ ਟਾਈਮ 'ਤੇ ਕੋਈ ਕੇਰੀ ਵਗੈਰਾ ਪਾਉਣੀ ਪੈਂਦੀ ਹੈ। ਉਹਦੀ ਜਿਹੜੀ ਇੱਕ ਹੈਗੀ ਆ, ਉਹਦੇ 'ਚ ਸਮੋਲ ਛੋਟੇ ਛੋਟੇ ਪੀਸ ਜਿਹੜੇ ਹੁੰਦੇ ਨੇ, ਉਹ ਵਿੱਚ ਨਿਕਲ ਆਉਂਦੇ ਨੇ, ਬਟ ਉਹ ਟਾਈਮ ਟਾਈਮ 'ਤੇ ਕਢਾਉਂਦੇ ਰਹਿੰਦੇ ਆ, ਨਿਕਲਦੇ ਰਹਿੰਦੇ ਨੇ, ਐਸੀ ਕੋਈ ਗੱਲ ਨਹੀਂ ਹੈਗੀ।
ਪਰ ਬਾਥਰੂਮਾਂ ਦੇ ਹਾਲਾਤ ਬੜੇ ਮਾੜੇ ਨੇ।
ਨਹੀਂ, ਬਾਥਰੂਮ ਦੇ ਹਾਲਾਤ ਇੰਨੇ ਮਾੜੇ ਨਹੀਂ ਹੈਗੇ, ਠੀਕ ਹੈ। ਕਿਸ ਟਾਈਮ 'ਤੇ ਕੋਈ ਦਿੱਕਤ ਆਉਂਦੀ ਹੈ, ਪਰਟੀਕੂਲਰ ਟਾਈਮ 'ਤੇ ਦਿੱਕਤ ਆਉਂਦੀ ਹੈ, ਜਦੋਂ ਬੱਚੇ ਉਸ ਟਾਈਮ ਕਰਕੇ ਅਤੇ ਉਸ ਸਮੇਂ ਇੱਕ ਬੱਚਾ ਜਾਂਦਾ ਵਾ, ਦੂਜੇ ਬੱਚੇ ਨੇ ਕੀ ਆ ਗੰਦ ਉਹ ਇਸ ਤਰ੍ਹਾਂ ਪਾਉਂਦੇ ਨੇ ਕਿ ਜਿੱਦਾਂ ਆਪਣੇ ਐਜ਼ ਏ ਘਰ ਵਾਂਗ ਯੂਜ਼ ਨਹੀਂ ਕਰਦੇ ਹੈਗੇ। ਉਹ ਕਹਿੰਦੇ ਕਿ ਸਰਕਾਰੀ ਜਗ੍ਹਾ ਤਾਂ ਆਪਾਂ ਜਿੱਦਾਂ ਮਰਜ਼ੀ ਯੂਜ਼ ਕਰੀਏ ਇਹਨੂੰ। ਉਹਨਾਂ ਦਾ ਇਹ ਰਵੱਈਆ ਹੁੰਦਾ ਵਾ। ਜਿੱਥੇ ਆਪਣਾ ਯੂਰੀਨ ਕਰਨਾ, ਉਹ ਕਰਨਾ, ਉੱਥੇ ਉਹ ਆਪਣਾ ਉਹ ਕਰ ਜਾਂਦੇ ਨੇ, ਆਪਣਾ ਸ਼ਿਟ ਵਗੈਰਾ ਕਰ ਜਾਂਦੇ ਨੇ। ਉਹ ਜਿਹੜੇ ਬੜੇ ਮਾੜੇ ਆ। ਕਾਫੀ ਦਾ ਰੋਕਿਆ ਵੀ ਇਹਨਾਂ ਨੂੰ, ਕੀਤਾ ਵੀ ਹੈ, ਪਰ ਬੱਚੇ ਆ ਨਹੀਂ ਆਖੇ ਲੱਗਦੇ ਹੈਗੇ।
ਤੇ ਤੇਰੇ ਕਹਿੰਦੇ ਕੋਚ ਵੀ ਹੈ ਨਹੀਂ ਕੋਈ ਇਹਦੇ ਵਿੱਚ ਗਰਾਊਂਡ 'ਚ?
ਨਹੀਂ, ਕੋਚ ਹੈ ਜੀ, ਪਰਟੀਕੂਲਰ ਕੋਚ ਆ। ਹੁਣ ਸਾਡੇ ਕੋਲ ਇੱਥੇ ਵੇਟ ਲਿਫਟਿੰਗ ਦਾ ਸੈਂਟਰ ਚੱਲਦਾ, ਵੇਟ ਲਿਫਟਿੰਗ ਦਾ ਕੋਚ ਬਕਾਇਦਾ ਹੈਗਾ ਜੀ, ਅਤੇ ਕਬੱਡੀ ਦਾ ਸੈਂਟਰ ਚੱਲਦਾ, ਕਬੱਡੀ ਦਾ ਕੋਚ ਹੈਗਾ ਜੀ। ਨਾਲ ਸਾਡੇ ਅਸੀਂ ਹੋਰ ਵੀ ਐਥਲੈਟਿਕ ਦਾ ਸਾਡਾ ਸਾਡਾ ਜਿਹੜਾ ਹੈਗਾ ਵਾ ਉਹ ਖਾਲਸਾ ਸਕੂਲ ਆ ਜੀ, ਖਾਲਸਾ ਕਾਲਜ, ਖਾਲਸਾ ਕਾਲਜ ਜਿਹੜੇ ਹੈਗੇ ਨੇ ਉੱਥੇ।
ਐਥਲੈਟਿਕ ਦਾ ਨਹੀਂ ਹੈ? ਹੂੰ ਇੱਥੇ ਕਹਿੰਦੇ ਸਿੰਥੈਟਿਕ ਟਰੈਕ ਵੀ ਚਾਹੀਦਾ ਇੱਥੇ।
ਸਾਡੇ ਸਿੰਥੈਟਿਕ ਟਰੈਕ ਹੈ ਜੀ, ਅਸੀਂ ਕਿਹਾ ਹੋਇਆ ਸਰਕਾਰ ਨੂੰ, ਅੱਗੇ ਹੈੱਡ ਆਫਿਸ ਵੀ ਗੱਲ ਕੀਤੀ ਹੋਈ ਹੈ ਕਿ ਵੇਖੋ ਉਮੀਦ ਹੈ ਕਿ ਸਾਨੂੰ ਛੇਤੀ ਤੋਂ ਛੇਤੀ ਮਿਲ ਜਾਏਗਾ।
ਤਾਂ ਤੁਸੀਂ ਵੇਖਿਆ ਕਿ ਇੱਥੇ ਜੋ ਹਾਲਾਤ ਲੋਕਾਂ ਨੇ ਦੱਸੇ ਨੇ, ਉਸ ਖਾਸ ਕਰਕੇ ਪੰਜਾਬ ਦੇ ਉਹਨਾਂ ਖਿਡਾਰੀਆਂ ਨੇ ਦੱਸੇ ਨੇ, ਜਿਹੜੇ ਕਿ ਖਿਡਾਰੀ ਅੱਜ ਕਹਿ ਰਹੇ ਨੇ ਕਿ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ, ਪਰ ਮੂਲਭੂਤ ਸੁਵਿਧਾਵਾਂ ਨਾ ਮਿਲਣ ਕਾਰਨ ਉਹਨਾਂ ਦੇ ਹਾਲਾਤ ਅੱਜ ਬਹੁਤ ਬੁਰੇ ਹੋ ਚੁੱਕੇ ਨੇ। ਉਮੀਦ ਕਰਦੇ ਹਾਂ ਕਿ ਸਰਕਾਰਾਂ ਜਾਗਣਗੀਆਂ ਤਾਂ ਕਿ ਚੰਗਾ ਇਨਫਰਾਸਟ੍ਰਕਚਰ ਦਿੱਤਾ ਜਾਵੇ, ਜਿਹਦੇ ਨਾਲ ਕਿ ਇਹ ਬੱਚੇ ਵੀ ਵੱਡੇ ਹੋ ਕੇ ਦੇਸ਼ ਵਾਸਤੇ ਕੋਈ ਮੈਡਲ ਲਿਆ ਸਕਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.